ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ ਸਟੇਟ ਜਿਹੜੀ ਆ, ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਉਹਦੇ ਵੱਲੋਂ, ਪੰਜਾਬ ਸਟੇਟ ਵੱਲੋਂ ਇੱਕ ਨਵੀਂ ਗੱਲ ਜਿਹੜੀ ਤੋਰੀ ਜਾ ਰਹੀ ਹੈ, ਉਹ ਬਹੁਤ ਘਾਤਕ ਹੈ। ਜਾਂ ਤਾਂ ਇਹ ਕੋਈ ਵੱਡੀ ਗੜਬੜ ਕਰਾਉਣਾ ਚਾਹੁੰਦੇ ਹਨ, ਜਾਂ ਇੱਥੇ ਕੁਝ ਬੰਦਿਆਂ ਦੇ ਜਿਹੜੇ ਆ ਉਹ ਮਰਡਰ ਹੋ ਸਕਦੇ ਨੇ, ਕੁਛ ਇਦਾਂ ਦੀ ਗੱਲ ਹੋ ਸਕਦੀ ਆ। ਜਦੋਂ ਪੰਜਾਬ ਦੇ ਵਿੱਚ ਕੋਈ ਅਜਿਹੀ ਗੱਲ ਹੀ ਨਹੀਂ ਹੈ, ਫਿਰ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਆ, ਉਸ ਨੂੰ ਕਿਸ ਗੱਲ ਦਾ ਖਤਰਾ ਆ ਕਿ ਮੇਰੇ ਘਰ ਦੇ ਕੋਲ ਜਿਹੜਾ ਰਸਤਾ ਲੰਘਦਾ, ਇੱਥੋਂ ਕੋਈ ਮੁੱਖ ਮੰਤਰੀ ਨੂੰ ਨੁਕਸਾਨ ਪਹੁੰਚਾ ਸਕਦਾ ਆ? ਇਦਾਂ ਦਾ ਹਲਫਨਾਮਾ ਜਿਹੜਾ ਸਟੇਟ ਨੇ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜਾ ਆ, ਜਿਹੜਾ ਟੈਰਰਿਜ਼ਮ ਹੈ, ਉਹ ਦੁਬਾਰੇ ਜਿਹੜਾ ਆ ਰਿਹਾ ਆ, ਕਿ ਉਹਦੇ ਲਈ ਜਿਹੜਾ ਪੰਜਾਬ ਜਿਹੜਾ ਆ ਉਹਨੂੰ ਡਿਸਟਰਬਡ ਉਹਦੇ ਵਿੱਚ ਰੱਖਿਆ ਜਾਏ, ਕਿਉਂਕਿ ਪੰਜਾਬ ਦੇ ਵਿੱਚ ਦੁਬਾਰੇ ਜਿਹੜਾ ਇਹ ਕੁਝ ਹੋਣ ਜਾ ਰਿਹਾ ਆ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਜਿਹਨੂੰ ਇਹ ਮਿਲੀਟੈਂਸੀ ਕਹਿੰਦੇ ਨੇ, ਜਾਂ ਜਿਹੜਾ ਖਾੜਕੂਵਾਦ ਆ, ਜਾਂ ਕਿਤੇ ਵੀ ਦੁਨੀਆ ਤੇ ਜਿਹੜੀਆਂ ਕੋਈ ਐਵੇਂ ਦੀਆਂ ਲੜਾਈਆਂ ਚੱਲਦੀਆਂ ਨੇ, ਹਥਿਆਰਬੰਦ ਲੜਾਈਆਂ ਜਿਹੜੀਆਂ ਨੇ ਉਹ ਚੱਲਦੀਆਂ ਨੇ, ਉਹਨਾਂ ਲੜਾਈਆਂ ਦੇ ਵਿੱਚ ਇਹ ਗੱਲ ਉਹਨੂੰ ਇੱਕ ਉਹ ਪੋਲੀਟੀਕਲ ਫਾਈਟ ਹੁੰਦੀ ਹੈ। ਉਹ ਕਿਸੇ ਮਸਲੇ ਚੋਂ ਉੱਭਰ ਕੇ ਆਈ ਹੁੰਦੀ ਹੈ। ਉਹ ਕਿਸੇ ਧਰਨਿਆਂ ਚੋਂ, ਮੁਜ਼ਾਹਰਿਆਂ ਚੋਂ, ਮੋਰਚਿਆਂ ਚੋਂ, ਗੱਲਾਂ ਬਾਤਾਂ ਚੋਂ, ਜਦੋਂ ਸਾਰੀਆਂ ਗੱਲਾਂ ਦਾ ਐਂਡ ਹੋ ਜਾਂਦਾ, ਉਦੋਂ ਕਿਤੇ ਨਿਕਲ ਕੇ ਆਉਂਦੀ ਹੈ ਗੱਲ। ਉਸ ਤੋਂ ਬਾਅਦ ਲੋਕ ਫਿਰ ਜਦੋਂ ਸਾਰੇ ਹੀਲੇ ਮੁੱਕ ਜਾਂਦੇ ਆ, ਉਦੋਂ ਫਿਰ ਇਸ ਗੱਲ ਵੱਲ ਨੂੰ ਵੱਧਦੇ ਨੇ। ਤੇ ਉਹਨੂੰ ਕਿਸੇ ਗੈਂਗਸਟਰ ਦੇ ਨਾਲ ਜੋੜਨਾ ਵੀ ਕੋਈ ਘਟਨਾ ਗੈਂਗਸਟਰਾਂ ਨੇ ਕੀਤੀ ਹੈ ਜਾਂ ਕਰ ਰਹੇ ਨੇ, ਤਾਂ ਉਹ ਗੈਂਗਸਟਰ ਜਿਹੜੇ ਨੇ ਉਹ ਵਿਦਆਊਟ ਕੋਈ, ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਟੀਚਾ, ਕੋਈ ਮਨੋਰਥ, ਕਿ ਬਿਨਾਂ ਕਿਸੇ ਮਨੋਰਥ ਤੋਂ ਉਹ ਇਹ ਜ਼ਰੂਰ ਹੈ ਕਿ ਉਹ ਹਕੂਮਤ ਦੇ ਸਤਾਏ ਹੋਏ ਆਏ ਹੁੰਦੇ ਨੇ, ਪਰ ਉਹਨਾਂ ਦਾ ਇਸ ਤਰ੍ਹਾਂ ਦਾ ਕੋਈ ਟੀਚਾ ਨਹੀਂ ਹੁੰਦਾ ਕਿ ਉਹਨਾਂ ਦੀ ਪਰਸਨਲ ਇਸ਼ੂ ਹੁੰਦੇ ਨੇ, ਪਰਸਨਲ ਗੱਲਾਂ ਬਾਤਾਂ ਹੁੰਦੀਆਂ ਨੇ, ਉਹਦੇ ਉੱਤੇ ਉਹਨਾਂ ਦੇ ਉਹਨਾਂ ਨੂੰ ਨਿਆਂ ਨਹੀਂ ਮਿਲਦਾ, ਇੰਡੀਵਿਜੂਅਲੀ ਨਿਆਂ ਨਹੀਂ ਮਿਲਦਾ ਹੈਗਾ। ਜਿਵੇਂ ਬਹੁਤ ਲੋਕਾਂ ਨੂੰ ਨਹੀਂ ਮਿਲਦਾ, ਕਿਸੇ ਨੂੰ ਕਿਸੇ ਧੀ ਭੈਣ ਦੇ ਮਸਲੇ 'ਚ ਨਹੀਂ ਮਿਲਦਾ, ਕਿਸੇ ਨੂੰ ਕਿਸੇ ਹੋਰ ਗੱਲ 'ਚ ਨਹੀਂ ਮਿਲਦਾ। ਇਸ ਤਰ੍ਹਾਂ ਲੋਕੀ ਅੱਕ ਕੇ ਬੜੇ ਤਰ੍ਹਾਂ ਦੇ ਸਟੈਪ ਜਿਹੜੇ ਆ ਉਹ ਪੁੱਟਦੇ ਆ। ਪਰ ਸਮੁੱਚੇ ਰੂਪ ਦੇ ਵਿੱਚ ਜਿਹੜੀਆਂ ਮੂਵਮੈਂਟਾਂ ਚੱਲਦੀਆਂ ਨੇ, ਉਹਨਾਂ ਨੂੰ ਇਹ ਨਾਂ ਦਿੱਤਾ ਜਾਂਦਾ ਆ ਖਾੜਕੂ ਸੰਘਰਸ਼, ਜਾਂ ਕੋਈ ਕਿਸੇ ਵੀ ਖਿੱਤੇ ਦੇ ਵਿੱਚ ਜਿਹੜੀ ਚੱਲ ਰਹੀ ਲੜਾਈ ਹੁੰਦੀ ਆ, ਉਹਨੂੰ ਉਹਦਾ ਜਿਹੜਾ ਨਾਂ ਦਿੱਤਾ ਜਾਂਦਾ ਹੈ, ਕਿਉਂਕਿ ਉਹਦੇ ਪਿੱਛੇ ਟੋਟਲੀ ਇੱਕ ਪੋਲੀਟੀਕਲ ਗੱਲ ਹੁੰਦੀ ਆ। ਪੋਲੀਟੀਕਲ ਏਜੰਡੇ ਦੇ ਤਹਿਤ ਹੀ ਉਹ ਸਾਰਾ ਕੁਝ ਕਿਤੇ ਨਾ ਕਿਤੇ ਉਸ ਤੋਂ ਬਾਅਦ ਅੱਗੇ ਆਉਂਦਾ ਆ। ਸੋ ਉਸ ਗੱਲ ਨੂੰ ਜਿਹੜਾ ਰਿਲੇਟਡ ਕਰਨਾ ਗੈਂਗਸਟਰਾਂ ਦੇ ਨਾਲ ਤੇ ਉੱਥੇ ਜਾ ਕੇ ਇਹ ਗੱਲ ਕਹਿਣਾ ਹੁਣ, ਮਤਲਬ ਕਿ ਮੈਂ ਕਿਸੇ ਬਹੁਤ ਸੀਨੀਅਰ ਪੱਤਰਕਾਰ ਦੀ ਡਿਬੇਟ ਜਿਹੜੀ ਆ ਉਹ ਸੁਣ ਰਿਹਾ ਸੀ। ਉਹ ਕਹਿੰਦੇ ਵੀ ਜੇ ਮਤਲਬ ਵੀ ਇੰਨੀ ਗੱਲ ਵੱਧ ਗਈ ਆ ਵੀ ਮੁੱਖ ਮੰਤਰੀ ਦੇ ਘਰ ਦੇ ਕੋਲੋਂ ਦੀ ਰਾਹ ਜਾਂਦਾ ਵੀ ਉੱਥੋਂ ਕੋਈ ਐਦਾਂ ਦੀ ਗੱਲ ਨਾ ਕਰ ਕਰ ਸਕੇ, ਤੇ ਫਿਰ ਮੁੱਖ ਮੰਤਰੀ ਤਾਂ ਬਾਹਰ ਵੀ ਜਾਂਦੇ ਨੇ, ਮਤਲਬ ਕਿ ਕੋਈ ਵੀ ਸਟੇਟ ਦਾ ਜਿਹੜਾ ਮੁੱਖ ਮੰਤਰੀ ਉਹ ਬਾਹਰ ਹੀ ਨਾ ਨਿਕਲੇ, ਵੀ ਇਹ ਤੇ ਕਦੀ ਇਦਾਂ ਦੇ ਹਾਲਾਤ ਅੱਜ ਤੱਕ ਨਹੀਂ ਹੋਏ ਜਿਹੜੇ ਇਹਨਾਂ ਨੇ ਪੰਜਾਬ ਵੱਲ ਨੂੰ ਗੱਲ ਕਰ ਰਹੇ ਨੇ। ਤਾਂ ਉਹਦੀ ਜਿਹੜੇ ਸੁਨੀਲ ਜਾਖੜ ਨੇ, ਉਹਨਾਂ ਨੇ ਵੀ ਇੱਕ ਮਤਲਬ ਕਿ ਚੋਣ ਕਮਿਸ਼ਨ ਨੂੰ ਮਿਲ ਕੇ ਗੱਲ ਕੀਤੀ ਵੀ ਕੀ ਗੱਲ ਆ ਇਹ, ਤੇ ਵੀ ਇੱਕ ਸਟੇਟ ਨੇ ਹਲਫਨਾਮਾ ਦਿੱਤਾ ਹੈ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਕਿ ਪੰਜਾਬ ਜਿਹੜਾ ਆ ਉਹ ਡਿਸਟਰਬਡ ਹੋ ਰਿਹਾ, ਪੰਜਾਬ ਦੇ ਵਿੱਚ ਦੁਬਾਰਾ ਜਿਹੜੀ ਆ ਉਹ ਖਾੜਕੂ ਲਹਿਰ ਜਿਹੜੀ ਆ ਉਹ ਆ ਰਹੀ ਆ। ਇਸ ਤਰ੍ਹਾਂ ਦੀਆਂ ਜਿਹੜੀ ਕਿ ਉਹਨਾਂ ਦੀ ਉਸ ਭਾਸ਼ਾ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਵੀ ਅੱਤਵਾਦ ਆ ਰਿਹਾ ਆ ਪੰਜਾਬ 'ਚ। ਸੋ ਪੰਜਾਬ 'ਚ ਵਾਕਈ ਅੱਤਵਾਦ ਤਾਂ ਪੰਜਾਬ ਦੇ ਵਿੱਚ ਆ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਮੂਵਮੈਂਟ ਨਹੀਂ ਇਦਾਂ ਦੀ ਕੋਈ ਹੈਗੀ। ਇਹ ਅੱਤਵਾਦ ਤਾਂ ਉਹ ਸਰਕਾਰ ਦਾ ਜਿਹੜਾ ਜ਼ੁਲਮ ਲੋਕ ਝੱਲ ਰਹੇ ਨੇ, ਉਹ ਅੱਤਵਾਦੀ ਆ ਉਹ। ਤੋ ਸੋ ਇਹ ਜਿਹੜੀ ਗੱਲ ਵਾਰ-ਵਾਰ ਉਠਾਉਣੀ ਜਾ ਕੇ ਸੈਂਟਰ ਦੇ ਅੱਗੇ, ਤੇ ਜਦੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਸੀਆਰਪੀਐਫ ਇਹਨਾਂ ਨੇ ਮੰਗਾਈ ਆ, ਭਾਈ ਅੰਮ੍ਰਿਤਪਾਲ ਸਿੰਘ ਵਾਲੇ ਮਸਲੇ ਉੱਤੇ ਵੀ ਮੰਗਾਈ ਆ, ਤਾਂ ਉਦੋਂ ਵੀ ਇਹਨਾਂ ਨੇ ਮਤਲਬ ਕਿ ਇੱਕਦਮ ਕਿਹਾ ਕਿ ਇਸ ਮਸਲੇ ਤੇ ਅਸੀਂ ਸਾਰੇ ਇਕੱਠੇ ਹਾਂ ਜੀ, ਇਹ ਪੰਜਾਬ ਨੂੰ ਐ ਹੋ ਗਿਆ ਜੀ, ਉਹ ਹੋ ਗਿਆ। ਸੋ ਜਿਹੜੀ ਕੋਈ ਛੋਟੀ ਮੋਟੀ ਕੋਈ ਘਟਨਾ ਹੁੰਦੀ ਆ, ਉਹਦੇ ਉੱਤੇ ਹੀ ਰਿਐਕਟ ਇਦਾਂ ਕਰਦੇ ਆ ਵੀ ਸਾਰੇ ਪੰਜਾਬ ਦੇ ਵਿੱਚ ਦੁਬਾਰੇ ਆਹ ਗੱਲ ਹੋ ਗਈ ਹੈ। ਤਾਂ ਹੁਣ ਮੁੱਖ ਭਗਵੰਤ ਮਾਨ ਜਿਹੜਾ ਆ ਉਹਨੂੰ ਤਾਂ ਮੈਨੂੰ ਨਹੀਂ ਲੱਗਦੀ ਕੋਈ ਵੀ ਗੱਲ। ਫਿਰ ਵੀ ਅਸੀਂ ਕਹਿੰਦੇ ਕਿ ਆਪਣੀ ਇਨਵੈਸਟੀਗੇਸ਼ਨ ਕਰਦੇ ਰਹਿਣ, ਅਸੀਂ ਕਿਸੇ ਗੱਲ ਦਾ ਦਾਅਵਾ ਕਦੀ ਵੀ ਨਹੀਂ ਕਰਦੇ, ਪਰ ਮੈਂ ਜਿਸ ਬੈਕਗ੍ਰਾਉਂਡ ਚੋਂ ਆਇਆ ਜਾਂ ਜਿਵੇਂ ਆਇਆ, ਜੇ ਮੈਂ ਆਪਣੇ ਤਜਰਬੇ ਦੀ ਗੱਲ ਕਰਾਂ ਤੇ ਅਜਿਹੀ ਕੋਈ ਵੀ ਗੱਲ ਨਹੀਂ ਹੈ। ਅਜਿਹੀ ਕੋਈ ਗੱਲ ਨਹੀਂ ਕਿ ਸਾਨੂੰ ਦਿਸ ਰਿਹਾ ਹੋਏ ਵੀ ਪੰਜਾਬ ਦੇ ਵਿੱਚ ਅਜਿਹਾ ਕੁਝ ਹੋ ਰਿਹਾ ਹੈ ਤੇ ਕਿਸੇ ਸਟੇਟ ਦੀ ਵੱਡੀ ਜਿਹੜੀ ਕੋਈ ਚੁਣਿਆ ਹੋਇਆ ਬੰਦਾ ਆ ਤੇ ਉਹਨੂੰ ਇਸ ਤਰ੍ਹਾਂ ਦਾ ਕੋਈ ਖਤਰਾ ਹੋ ਸਕਦਾ। ਇਹ ਗੱਲ ਬਿਲਕੁਲ ਜਿਹੜੀ ਆ ਝੂਠ ਆ। ਇਹ ਜਾਣਬੁੱਝ ਕੇ ਪੰਜਾਬ ਨੂੰ ਉਸ ਪਾਸੇ ਨੂੰ ਧੱਕਿਆ ਜਾ ਰਿਹਾ ਹੈ ਜਾਂ ਫਿਰ ਸਟੇਟ ਕੁਝ ਇਦਾਂ ਦਾ ਕਰਾਉਣਾ ਚਾਹੁੰਦੀ ਆ ਜਿਹਦੇ ਕਰਕੇ ਪੰਜਾਬ ਦੇ ਵਿੱਚ ਦੁਬਾਰੇ ਉਦਾਂ ਦੇ ਹਾਲਾਤ ਜਿਹੜੇ ਨੇ ਪੈਦਾ ਹੋ ਸਕਣ। ਕਿਉਂਕਿ ਤੁਸੀਂ ਆਲ ਓਵਰ ਪੂਰੀ ਪੰਜਾਬ ਦੇ ਵਿੱਚ ਸਰਵੇ ਕਰ ਲਓ, ਲੋਕਾਂ ਨੂੰ ਪੁੱਛੋ ਵੀ ਤੁਹਾਨੂੰ ਇਦਾਂ ਦੀ ਕੋਈ ਗੱਲ ਲੱਗਦੀ ਹੈ, ਵੀ ਇਦਾਂ ਦੀ ਕੋਈ ਗੱਲ ਤੁਹਾਨੂੰ ਲੱਗੀ ਹੈ, ਕੁਛ ਇਦਾਂ ਦਾ ਪੰਜਾਬ 'ਚ ਹੋ ਗਿਆ ਵੀ ਬਹੁਤ ਵਾਰਦਾਤਾਂ ਹੋ ਰਹੀਆਂ ਹੁਣ, ਕੁਛ ਹੋ ਰਿਹਾ ਇਦਾਂ ਦਾ? ਇਦਾਂ ਦਾ ਤਾਂ ਕੁਛ ਵੀ ਨਹੀਂ ਹੋ ਰਿਹਾ।
ਫਿਰ ਸਿੱਧੂ ਮੂਸੇਵਾਲੇ ਦਾ ਜਦੋਂ ਕਤਲ ਹੁੰਦਾ, ਉਦੋਂ ਤਾਂ ਫਿਰ ਇਹ ਕੋਈ ਇੱਦਾਂ ਦੀ ਕੋਈ ਗੱਲ ਹੋਈ ਨਹੀਂ। ਉਸ ਤੋਂ ਬਾਅਦ ਕਿੰਨੇ ਹੋਰ, ਤੁਸੀਂ ਸਗੋਂ ਜਿਹੜਾ ਗੈਂਗਸਟਰ ਕਹਿ ਕਹਿ ਕੇ ਲਗਾਤਾਰ ਜਿਹੜੇ ਇਨਕਾਊਂਟਰ ਕਰ ਰਹੇ ਹੋ, ਪਿੱਛੇ ਜਿਹੇ ਆਪਾਂ ਉਹਦੀ ਡਿਟੇਲ ਵੀ ਦਿੱਤੀ, ਉਹਦੇ ਬਾਰੇ ਤਾਂ ਤੁਸੀਂ ਕੋਈ ਗੱਲ ਨਹੀਂ ਕਰਦੇ। ਉਹਦੇ ਉੱਤੇ ਵੀ ਜਿਹੜੀ ਆ ਹਿਊਮਨ ਰਾਈਟਸ ਜਿਹੜੇ ਗਰੁੱਪ ਨੇ ਜਾਂ ਕੋਈ ਵੀ, ਉਹਨਾਂ ਨੇ ਇਹ ਨਹੀਂ ਕਿਹਾ ਹੈਗਾ ਵੀ ਤੁਸੀਂ ਇਹਦੀ ਕੋਈ ਜਾਂਚ ਹੋਣੀ ਚਾਹੀਦੀ, ਕਿਵੇਂ ਇਹ ਧੜਾ ਧੜ ਮਤਲਬ ਬੰਦਾ ਫੜਿਆ ਮਾਰਤਾ, ਬੰਦਾ ਫੜਿਆ ਮਾਰਤਾ। ਤਾਂ ਅਸਲ 'ਚ ਇਹ ਆ ਕਿ ਉਹਦੇ ਪਿਛਲੇ ਪਿੱਛੇ ਜਾ ਕੇ ਜਿਹੜਾ ਕਿਸੇ ਦਾ ਕੋਈ ਐਕਸ਼ਨ ਹੁੰਦਾ ਆ, ਉਹਨੂੰ ਵੇਖਣ ਦੀ ਲੋੜ ਹੁੰਦੀ ਆ, ਉਸ ਤੋਂ ਬਾਅਦ ਰਿਐਕਸ਼ਨ ਜਿਹੜਾ ਆ ਉਹ ਆਉਂਦਾ ਆ। ਕਿਸੇ ਦਾ ਕਿਸੇ ਵੀ ਗੱਲ ਦੇ ਵਿੱਚ ਪਹਿਲਾਂ ਇੱਕ ਐਕਸ਼ਨ ਹੋਇਆ ਹੁੰਦਾ ਤੇ ਉਹਦੇ ਉੱਤੇ ਕੋਈ ਰਿਐਕਸ਼ਨ ਦਿੰਦੇ ਨੇ, ਤੇ ਰਿਐਕਸ਼ਨ ਕਈ ਵਾਰੀ ਬਹੁਤ ਵੱਡਾ ਵੀ ਹੁੰਦਾ ਹੈ ਤੇ ਉਹਦੇ ਤੇ ਲੋਕੀ ਤਰਾਹ ਤਰਾਹ ਕਰਦੇ ਨੇ ਵੀ ਇਹ ਕੀ ਹੋ ਗਿਆ, ਹਾਲਾਂਕਿ ਉਹਦੇ ਪਿੱਛੇ ਇੱਕ ਐਕਸ਼ਨ ਹੋਇਆ ਹੁੰਦਾ ਹੈ। ਮੈਂ ਬੜੀ ਵਾਰੀ ਗੱਲ ਕੀਤੀ ਆ ਕਿ ਐਕਸ਼ਨ ਤੇ ਰਿਐਕਸ਼ਨ ਦਾ ਜਿਹੜਾ ਸੁਮੇਲ ਆ, ਜਿਹੜਾ ਉਹਦੀ ਬੈਕਗ੍ਰਾਉਂਡ 'ਚ ਜਾਣਾ ਜ਼ਰੂਰੀ ਆ। ਕੋਈ ਵੀ ਗੱਲ ਹੁੰਦੀ ਆ, ਉਹਦੇ ਪਿੱਛੇ ਜਾਣਾ ਜ਼ਰੂਰੀ ਹੁੰਦਾ। ਤੁਸੀਂ ਕੋਈ ਦੁਨੀਆ ਤੇ ਕੋਈ ਵੱਡਾ ਮਰਡਰ ਹੋ ਜੇ, ਕੋਈ ਛੋਟੇ ਤੋਂ ਛੋਟੀ ਚੋਰੀ ਵੀ ਹੋ ਜੇ, ਤੇ ਉਹਦੇ ਵੀ ਪਿੱਛੇ ਪਹਿਲਾਂ ਜਾਂਦੇ ਨੇ ਵੀ ਪਹਿਲਾਂ ਇੱਦਾਂ ਤਾਂ ਨਹੀਂ ਸੀ ਕੁਛ ਹੈਗਾ। ਸੋ ਇਨਵੈਸਟੀਗੇਸ਼ਨ ਚੱਲਦੀ ਹੋਈ ਇੱਥੋਂ ਹੈ ਵੀ ਪਹਿਲਾਂ ਕੀ ਸੀ। ਪਰ ਜਿਹੜੇ ਲੋਕ ਨੇ, ਆਮ ਲੋਕ ਨੇ, ਉਹ ਮੌਕੇ ਤੇ ਜਿਹੜੀ ਗੱਲ ਹੋਈ ਹੁੰਦੀ ਆ ਉਹਦੇ ਉੱਤੇ ਰਿਐਕਟ ਕਰਦੇ ਨੇ, ਉਹਦੇ ਉੱਤੇ ਰਿਐਕਟ ਕਰਕੇ ਉਹਦੇ ਉੱਤੇ ਆਪਣਾ ਬਿਆਨ ਦਿੰਦੇ ਨੇ ਵੀ ਹਾਂ ਅਸੀਂ ਵੇਖਿਆ ਆ ਵੀ ਬੜੇ ਜ਼ਾਲਮਾਨਾ ਤਰੀਕੇ ਨਾਲ ਆਹ ਗੱਲ ਹੋਈ, ਪਰ ਉਹਦੇ ਪਿੱਛੇ ਪਹਿਲਾਂ ਕੁਝ ਹੋਇਆ ਹੁੰਦਾ, ਉਦੋਂ ਵੀ ਭੈੜਾ ਹੋਇਆ ਹੁੰਦਾ, ਉਦੋਂ ਵੀ ਜ਼ਾਲਮ ਹੋਇਆ ਹੁੰਦਾ। ਸੋ ਪੰਜਾਬ ਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਹੈ ਤੇ ਜਾਣਬੁੱਝ ਕੇ ਪੰਜਾਬ ਨੂੰ ਕਿਸੇ ਅੱਗ ਦੇ ਹਵਾਲੇ ਕਰਨ ਦੀ ਕੋਈ ਸਾਜ਼ਿਸ਼ ਹੋ ਸਕਦੀ ਹੈ। ਇਹਦੇ ਤੋਂ ਸਾਡੇ ਬੁੱਧੀਜੀਵੀਆਂ ਨੂੰ ਇਹਦੇ ਉੱਤੇ ਡਿਬੇਟ ਕਰਨੀ ਚਾਹੀਦੀ ਹੈ, ਇਹਦੇ ਉੱਤੇ ਗੱਲ ਕਰਨੀ ਚਾਹੀਦੀ ਹੈ ਵੀ ਇਹ ਗੱਲ ਕਿਉਂ ਹੋ ਰਹੀ ਹੈ, ਇਹਦੇ ਕੀ ਮਾਇਨੇ ਹੋ ਸਕਦੇ ਨੇ। ਇਹ ਗੱਲ ਜ਼ਰੂਰ ਸਾਨੂੰ ਸੋਚਣ ਦੀ ਲੋੜ ਆ। ਪੰਜਾਬ ਗੌਰਮੈਂਟ ਨੇ ਹਲਫਨਾਮਾ ਸੁਪਰੀਮ ਕੋਰਟ 'ਚ ਜਾ ਕੇ ਉੱਥੇ ਦਿੱਤਾ ਹੈ ਵੀ ਪੰਜਾਬ ਨੂੰ ਇਸ ਤਰ੍ਹਾਂ ਖਤਰਾ ਹੈ ਡਿਸਟਰਬ ਦੇ। ਇਲੈਕਸ਼ਨ ਕਮਿਸ਼ਨ ਦੇ ਕੋਲ ਪੰਜਾਬ ਭਾਜਪਾ ਦਾ ਪ੍ਰਧਾਨ ਜਿਹੜੇ ਸੁਨੀਲ ਜਾਖੜ ਜੀ ਨੇ, ਉਹ ਵੀ ਗਏ ਨੇ। ਸੋ ਇਹਨਾਂ ਦੇ ਕੀ ਮਾਇਨੇ ਨੇ, ਕੀ ਅਰਥ ਨੇ, ਇਹਦੇ ਉੱਤੇ ਗੱਲ ਜ਼ਰੂਰ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।